ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ S H O ਜੋ ਹੁੰਦਾ ਵਾ, ਜੋ ਕਿ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਦਾ ਵਾ, ਜਿਸ ਤੋਂ ਬਾਅਦ ਉਹ ਸਿਫਾਰਿਸ਼ ਕਰਦੇ ਨੇ, ਐਮ ਐਲ ਏ ਵੱਲੋਂ ਫੋਨ ਲਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਐਮ ਐਲ ਏ ਉਹਨਾਂ ਬੰਦਿਆਂ ਨੂੰ ਛੱਡਣ ਦੇ ਲਈ ਕਹਿੰਦਾ ਵਾ, ਜਿਸ ਤੋਂ ਬਾਅਦ ਧਮਕੀਆਂ ਵੀ ਦਿੰਦਾ ਵਾ ਐਸ ਐਚ ਓ ਨੂੰ, ਜਿਸ ਤੋਂ ਬਾਅਦ ਐਸ ਐਚ ਓ ਜਿਹੜਾ ਵਾ ਉਹ ਕਹਿੰਦੇ ਨੇ ਕਿ ਮੈਂ ਜਿਹੜਾ ਵਾ ਉਹ ਸੱਚ ਦਾ ਸਾਥ ਦੇਵਾਂਗਾ ਅਤੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਵਾ ਕਾਨੂੰਨੀ ਤੌਰ 'ਤੇ ਇਹਨਾਂ ਨੂੰ ਉਹ ਦਿੱਤੀ ਜਾਵੇਗੀ। ਅਤੇ ਇਸ ਵੀਡੀਓ ਦਾ ਕੀ ਸੱਚ ਆ, ਉਹ ਤੁਹਾਨੂੰ ਜਿਹੜਾ ਵਾ ਦੱਸਦੇ ਹਾਂ। ਇਸ ਤੋਂ ਬਾਅਦ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਇਹਨਾਂ ਦੇ ਵੱਲੋਂ, ਜਿਸ ਵਿੱਚ ਇਹ ਹੁਣ ਕਹਿ ਰਹੇ ਨੇ ਕਿ ਇਹ ਸਭ ਜਿਹੜਾ ਵਾ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਵੀਡੀਓ ਜਿਹੜੀ ਆ ਉਹ ਬਣਾਈ ਗਈ ਸੀ।
ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਡੀ ਟੀਮ ਹੈ।
ਪਰ ਉੱਥੇ ਹੀ ਪੰਜਾਬ ਪੁਲਿਸ ਦੀ ਕਾਫੀ ਜ਼ਿਆਦਾ ਤਾਰੀਫ ਹੋ ਰਹੀ ਸੀ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਰਹੀ ਆ। ਕੋਈ ਤਾਂ ਪੁਲਿਸ ਵਾਲਾ ਹੈਗਾ ਏ, ਪਰ ਉੱਥੇ ਹੀ ਜਿਹੜਾ ਵਾ ਜਦੋਂ ਇਹ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਆ, ਲੋਕਾਂ ਦੇ ਇਹ ਵੀ ਵਿਚਾਰ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਐਮ ਐਲ ਏ ਦੇ ਦਬਾਅ ਦੇ ਵਿੱਚ ਆ ਕੇ ਇਹ ਵੀਡੀਓ ਜਿਹੜੀ ਆ ਦੁਬਾਰਾ ਬਣਾਈ ਗਈ ਆ। ਅਤੇ ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਆ?